ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਵਰਨ ਸਿੰਘ ਬੁੰਗਾ ਟਿੱਬੀ, ਮੈਂਬਰ ਪੰਚਕੂਲਾ, ਡਿਸਟ੍ਰਿਕਟ ਪੰਚਕੂਲਾ। ਸੋ ਦੋ ਚਾਰ ਬੇਨਤੀਆਂ ਨੇ। ਜਿਹੜੇ ਅੱਜ ਗੱਲਾਂ ਕਰਦੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਬਾਰੇ ਵੀ, ਜਿਹੜੇ ਲੋਕੀ ਜਿਨ੍ਹਾਂ ਨੂੰ ਗਿਆਨ ਨਹੀਂ, ਜਿਨ੍ਹਾਂ ਨੂੰ ਕਦਰ ਦਾ ਨਹੀਂ ਪਤਾ, ਜਿਨ੍ਹਾਂ ਨੂੰ ਪਛਾਣ ਨਹੀਂ ਕਿ ਹੀਰੇ ਕੀ ਹੁੰਦੇ ਨੇ, ਜਿਨ੍ਹਾਂ ਨੂੰ ਹੀਰਿਆਂ ਦੀ ਪਛਾਣ ਨਹੀਂ, ਜਿਨ੍ਹਾਂ ਨੂੰ ਗੁਰਬਾਣੀ ਦਾ ਗਿਆਨ ਨਹੀਂ, ਉਹ ਇਹੋ ਜਿਹਾ ਬਕਵਾਸ ਗੱਲਾਂ ਕਰਦੇ ਨੇ। ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਤੇ ਬਹੁਤ ਅਪਾਰ ਕਿਰਪਾ ਹੈ, ਜਿਹੜੇ ਹਰਿਆਣੇ ਦੀ ਆਨ ਸ਼ਾਨ ਨੇ, ਕਿਉਂਕਿ ਸਾਡੇ ਹਰਿਆਣੇ ਦੇ ਵਿੱਚ ਇਹੋ ਜਿਹੇ ਬੁਲਾਰੇ, ਇਹੋ ਜਿਹੇ ਕਥਾਵਾਚਕ, ਇਹੋ ਜਿਹੇ ਗਿਆਨ ਰੱਖਣ ਵਾਲੇ ਬਹੁਤ ਘੱਟ ਮਿਲਦੇ ਨੇ। ਕਿਉਂਕਿ ਅਸੀਂ ਵੀ ਸ਼ੁਰੂ ਤੋਂ ਲੈ ਕੇ, ਅੱਜ ਤੇ ਨਹੀਂ, ਤਕਰੀਬਨ ਦਾਸ ਨੂੰ ਸੰਗਤਾਂ ਦੇ ਵਿੱਚ 95 ਤੋਂ ਲੈ ਕੇ ਹੁਣ ਤੱਕ ਢਾਡੀ ਸਿੰਘ ਦੀ ਵੀ ਸੇਵਾ ਨਿਭਾਈ, ਗ੍ਰੰਥੀ ਸਿੰਘ ਦੀ ਵੀ ਸੇਵਾ ਨਿਭਾਈ, ਰਾਗੀ ਸਿੰਘਾਂ ਦੀ ਵੀ ਸੇਵਾ ਨਿਭਾਈ ਤੇ ਪ੍ਰਚਾਰ ਕਥਾਵਾਚਕਾਂ ਦੀ ਵੀ ਸੇਵਾ ਨਿਭਾਈ। ਪਰ ਕੋਈ ਇਹਨਾਂ ਵਰਗੇ ਪਹੁੰਚੇ ਹੋਏ ਮਹਾਨ ਹਸਤੀ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਵਰਗੇ ਨਹੀਂ ਮਿਲੇ, ਜਿਨ੍ਹਾਂ ਦਾ ਕਿੰਨਾ ਸੁੱਚਾ ਜੀਵਨ ਹੈ। ਅਸੀਂ ਵੇਖਿਆ, ਅਸੀਂ ਪਹਿਲਾਂ ਨਾਮਜ਼ਦ ਮੈਂਬਰ ਰਹੇ, ਹੁਣ ਤਾਂ ਇਲੈਕਸ਼ਨ ਜਿੱਤ ਕੇ ਮੈਂਬਰ ਬਣੇ ਆ, ਪਰ ਪਹਿਲਾਂ ਵੀ ਅਸੀਂ ਮੈਂਬਰ ਰਹੇ। ਪਰ ਜਿਨ੍ਹਾਂ ਦਾ ਜੀਵਨ ਬਾਰੇ ਅਸੀਂ ਨੇੜੇ ਹੋ ਕੇ ਵੇਖਿਆ ਕਿ ਇਹੋ ਜਿਹੇ ਮੈਂਬਰ ਸਾਨੂੰ ਕਮੇਟੀ ਦੇ ਵਿੱਚ ਇਹੋ ਜਿਹੇ ਪ੍ਰਬੰਧਕ ਮਿਲੇ ਨੇ, ਜਿਨ੍ਹਾਂ ਦੇ ਅਸੀਂ ਦਰਸ਼ਨ ਕੀਤੇ, ਜਿਨ੍ਹਾਂ ਨੂੰ ਅਸੀਂ ਨੇੜੇ ਤੇ ਵੇਖਿਆ। ਜਦੋਂ ਵੇਖਿਆ ਫਿਰ ਪਤਾ ਲੱਗਿਆ ਕਿ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਇਹੋ ਜਿਹੇ ਮਹਾਂਪੁਰਸ਼ ਨੇ, ਜਿਨ੍ਹਾਂ ਨੇ ਗੁਰੂ ਘਰ ਦਾ ਇੱਕ ਵੀ ਪੈਸਾ ਆਪਣੇ ਤੇ ਨਹੀਂ ਵਰਤਿਆ। ਕਿਉਂਕਿ ਦੇਖਣ ਤੋਂ ਲੱਗਦਾ ਹੈ ਸਾਧ ਸੰਗਤ ਜੀ, ਕੋਈ ਉਹਨਾਂ ਨੇ ਗੁਰੂ ਘਰ ਤੇ ਸੇਵਾਦਾਰ ਨਹੀਂ ਆਪਣੇ ਵਾਸਤੇ ਲਿਆ ਹੋਇਆ। ਕਦੇ ਵੀ ਉਹਨੇ ਗੁਰੂ ਘਰ ਦੀ ਗੱਡੀ ਦੇ ਵਿੱਚ ਪੈਰ ਨਹੀਂ ਪਾਇਆ। ਗੱਡੀ ਤਾਂ ਕੀ ਲੈਣੀ ਹੈ, ਪਰ ਗੁਰੂ ਘਰ ਦੀ ਗੱਡੀ ਦੇ ਵਿੱਚ ਬੈਠੇ ਵੀ ਨਹੀਂ ਅੱਜ ਤੱਕ। ਦੂਜੀ ਗੱਲ, ਕੋਈ ਵੀ ਉਹਨਾਂ ਨੇ ਗਨਮੈਨ ਅਤੇ ਕੋਈ ਆਪਣੇ ਗੁਰਦੁਆਰਾ ਦਾਦੂਵਾਲ ਸਾਹਿਬ ਨੂੰ ਕੋਈ ਵੀ।